ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਸਿੰਘ। ਥੋੜ੍ਹੀ ਜਿਹੀ ਮਾਫੀ ਚਾਹੁੰਦਾ, ਨੈਟਵਰਕ ਦੀ ਪ੍ਰੋਬਲਮ ਹੈ, ਇੱਥੇ ਲਾਈਵ ਨਹੀਂ ਹੋ ਸਕਦੇ। ਤੇ ਮੇਰੇ ਨਾਲ ਨੇ ਅੱਜ ਬਾਬਾ ਜੀ ਹੋਰੀਂ। ਤੇ ਅਸੀਂ ਅੱਜ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਆਂ, ਖਾਸ ਕਰਕੇ ਆਸ਼ਕ ਭਰਾਵਾਂ ਨੂੰ ਬੇਨਤੀ ਕਰਦੇ ਆਂ ਵੀ ਯਾਰ ਕੁੜੀਆਂ ਨਾਲ ਓਨੇ ਕੁ ਵਾਅਦੇ ਕਰ ਲਿਆ ਕਰੋ ਜਿੰਨੇ ਤੁਸੀਂ ਵਿਆਹ ਤੋਂ ਬਾਅਦ ਵੀ ਪੂਰ ਚੜ੍ਹਾ ਸਕੋ। ਬਾਅਦ ਦੇ ਵਿੱਚ ਬਹੁਤ ਕਲੇਸ਼ ਹੁੰਦਾ ਹੈ, ਝੱਜੂ ਖਾਣੇ ਪੈਂਦੇ ਨੇ ਤੇ ਕੁੜੀਆਂ ਬਹੁਤ ਦੁਖੀ ਨੇ, ਜਿਵੇਂ ਉਹ ਆਪਣੀਆਂ ਸਖੀਆਂ ਸਹੇਲੀਆਂ ਨਾਲ ਗੱਲਾਂ ਕਰਦੀਆਂ ਨੇ, ਕਿ ਨਹੀਂ ਬਾਬਾ ਜੀ, ਵੀ ਬਹੁਤ ਬੁਰਾ ਹਾਲ ਹੈ। ਉਹ ਗੱਲਾਂ ਬਾਬਾ ਜੀ ਕਰਨਗੇ ਤੇ ਇਹ ਗਾਉਣਗੇ, ਮੈਂ ਇਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੂੰਗਾ ਨਾਲ। ਤੇ ਚਲੋ ਜੀ ਬਾਬਾ ਜੀ, ਦੱਸੋ ਕਿਉਂ।
ਉਹ ਕੁੜੀਆਂ ਨੂੰ ਜੋ ਉਦੂੰ ਬਾਅਦ ਫਿਰ ਹਾਲਾਤ ਬਣਦੇ ਨੇ ਕੁੜੀਆਂ ਦੇ, ਹਾਂਜੀ। ਉਹਨਾਂ ਨੂੰ ਮੇਰੇ ਛੋਟੇ ਵੀਰ ਹਰਪਾਲ ਸਿੰਘ ਸ਼ਮਲਾ ਜੀ ਨੇ ਜੋ ਲਿਖਿਆ ਹੈ, ਹਾਂਜੀ। ਉਹ ਲਾਈਨਾਂ ਪੇਸ਼ ਕਰਨ ਲੱਗਿਆ, ਧਿਆਨ ਨਾਲ ਸੁਣੋ।
ਚਲੋ ਜੀ।
ਹੋ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਹੋ ਬਹਿ ਜਾ ਅੜੀਏ ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਦੇਸੀ ਦਾਰੂ ਵਾਂਗ ਇਸ਼ਕ ਦੀ ਚੜ੍ਹੀ ਖੁਮਾਰੀ ਲਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਖੂਬ ਘੁਮਾਈ।
ਵਿਆਹ ਤੋਂ ਪਹਿਲਾਂ ਐਸ਼ ਕਰਾਈ, ਮੈਂ ਕੁੱਲੂ ਸ਼ਿਮਲੇ ਬਹੁਤ ਘੁਮਾਈ।
ਹੁਣ ਨੀ ਫਿਲਮ ਦਿਖਾਉਣ ਲਿਜਾਂਦਾ, ਟੀਵੀ ਜੋਗੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੋ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੁਣ ਨੀ ਚਿੱਲੀ ਚਿਕਨ ਖਵਾਉਂਦਾ, ਮੂੰਗੀ ਖਾਣੀ ਪੈ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਪਹਿਲਾਂ ਤਾਂ ਆਏ ਮਜਨੂੰ ਸਾਰੇ, ਅੰਬਰੋਂ ਤੋੜਨ ਚੰਨ ਸਿਤਾਰੇ।
ਓ ਪਹਿਲਾਂ ਤਾਂ ਆਏ ਮਜਨੂੰ ਸਾਰੇ, ਅੰਬਰੋਂ ਤੋੜਨ ਚੰਨ ਸਿਤਾਰੇ।
ਫੇਰ ਤਾਂ ਮੰਜੀ ਚੱਕ ਨਾ ਹੋਵੇ, ਜਿੱਥੇ ਕੇਰਾਂ ਢਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਮਾਪਿਆਂ ਤੋਂ ਜੋ ਬੇਮੁਖ ਹੋਏ, ਮੇਵਾ ਸਿੰਘਾ ਲੁਕ ਲੁਕ ਰੋਏ।
ਓ ਮਾਪਿਆਂ ਤੋਂ ਜੋ ਬੇਮੁਖ ਹੋਵੇ, ਮੇਵਾ ਸਿੰਘਾ ਲੁਕ ਲੁਕ ਰੋਵੇ।
ਪਾਲ ਸ਼ਾਇਰ ਦੀ ਕਲਮ ਸ਼ਰਾਬਣ, ਸੱਚੀਆਂ ਗੱਲਾਂ ਕਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ। ਥੋੜ੍ਹਾ ਜਿਹਾ ਸੁਧਰ ਜਾਓ ਹੁਣ, ਬੱਤ ਨਾਲ ਵਾਅਦਾ ਬੱਤ ਨਾਲ ਕਰਿਆ ਕਰੋ।